ਸਵਾਗਤ ਹੈ ਇੱਕ ਵਾਰ ਫਿਰ ਤੋਂ ਸਾਡੇ YouTube channel learn Maa Boli Punjabi ਵਿੱਚ, ਤੇ ਮੈਂ ਰਸ਼ਪਾਲ ਕੌਰ ਲੈ ਕੇ ਆਈ ਹਾਂ ਤੁਹਾਡੇ ਲਈ ਇੱਕ ਹੋਰ ਕਵਿਤਾ ਮਾਂ ਦਿਵਸ ਤੇ ਵਿਸ਼ੇਸ਼। ਇਹ ਮਾਂ ਦਿਵਸ ਸਿਰਫ ਸਾਡੀ ਉਸ ਮਾਂ ਲਈ ਨਹੀਂ ਜਿਸ ਨੇ ਸਾਨੂੰ ਜਨਮ ਦਿੱਤਾ। ਸਾਡੀਆਂ ਦੋ ਹੋਰ ਵੀ ਮਾਵਾਂ ਹਨ, ਇੱਕ ਮਾਂ ਧਰਤੀ ਤੇ ਇੱਕ ਮਾਂ ਬੋਲੀ। ਇਹ ਤਿੰਨਾਂ ਮਾਵਾਂ ਬਿਨਾਂ ਕੋਈ ਵੀ ਵਿਅਕਤੀ ਜਿਉਂਦਾ ਨਹੀਂ ਹੈ। ਕਿਸੇ ਵੀ ਵਿਅਕਤੀ ਦੀ ਇਹਨਾਂ ਤਿੰਨਾਂ ਮਾਵਾਂ ਬਿਨਾਂ ਕੋਈ ਹੋਂਦ ਨਹੀਂ, ਕੋਈ ਵਜੂਦ ਨਹੀਂ ਹੈ। ਹਰ ਇੱਕ ਵਿਅਕਤੀ ਆਪਣੀਆਂ ਇਹਨਾਂ ਤਿੰਨਾਂ ਮਾਵਾਂ ਦੇ ਸਿਰ ਤੇ ਹੀ ਜਿਉਂਦਾ ਹੈ। ਆਓ ਇਸ ਮਾਂ ਦਿਵਸ ਤੇ ਵਿਸ਼ੇਸ਼ ਇਹਨਾਂ ਤਿੰਨਾਂ ਮਾਵਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰੀਏ। ਮਾਵਾਂ ਇਹ ਮਾਵਾਂ ਠੰਡੀਆਂ ਛਾਵਾਂ, ਮਾਵਾਂ ਇਹ ਮਾਵਾਂ ਠੰਡੀਆਂ ਛਾਵਾਂ, ਰੱਬ ਤੋਂ ਉੱਚੀਆਂ ਇਹਨਾਂ ਦੀਆਂ ਥਾਵਾਂ, ਰੱਬ ਤੋਂ ਉੱਚੀਆਂ ਇਹਨਾਂ ਦੀਆਂ ਥਾਵਾਂ। ਇੱਕ ਮਾਂ ਮੇਰੀ ਧਰਤੀ ਮਾਂ ਹੈ, ਸਵਰਗਾਂ ਤੋਂ ਉੱਚੀ, ਘੋਰ ਪਾਪਾਂ ਦਾ ਭਾਰ ਇਸ ਤੇ, ਇਹ ਮਾਂ ਫਿਰ ਸੁੱਚੀ ਦੀ ਸੁੱਚੀ। ਪਿੰਡੇ ਤੇ ਕੰਡਿਆਲੀਆਂ ਤਾਰਾਂ, ਛਾਤੀ ਜ਼ਖਮਾਂ ਨਾਲ ਪਰੁੱਚੀ। ਬੰਬਾਂ ਵਾਲਿਓ ਤੋਪਾਂ ਵਾਲਿਓ, ਸੁਣ ਲਓ ਇਸ ਦੇ ਹੌਕੇ ਹਾਵਾਂ। ਮਾਵਾਂ ਇਹ ਮਾਵਾਂ ਠੰਡੀਆਂ ਛਾਵਾਂ, ਰੱਬ ਤੋਂ ਉੱਚੀਆਂ ਇਹਨਾਂ ਦੀਆਂ ਥਾਵਾਂ। ਇੱਕ ਮਾਂ ਮੇਰੀ ਔਰਤ ਮਾਂ ਹੈ, ਇੱਕ ਮਾਂ ਮੇਰੀ ਔਰਤ ਮਾਂ ਹੈ, ਜਣਿਆ ਜਿਸ ਜਗ ਸਾਰਾ। ਸੂਫੀ ਸੰਤ ਫਕੀਰ ਜਣੇ ਨੇ, ਜਣਿਆ ਨਾਨਕ ਗੋਬਿੰਦ ਪਿਆਰਾ। ਇਸ ਮਾਂ ਦੀ ਜੋ ਕਦਰ ਨਾ ਜਾਣੇ, ਸਾਰੀ ਉਮਰ ਰਹੇ ਦੁਖਿਆਰਾ। ਇਹ ਮਾਂ ਹੈ ਮਮਤਾ ਦੀ ਮੂਰਤ, ਮੈਂ ਇਸ ਮਾਂ ਦੇ ਸਦਕੇ ਜਾਵਾਂ। ਮਾਵਾਂ ਇਹ ਮਾਵਾਂ ਠੰਡੀਆਂ ਛਾਵਾਂ, ਰੱਬ ਤੋਂ ਉੱਚੀਆਂ ਇਹਨਾਂ ਦੀਆਂ ਥਾਵਾਂ, ਰੱਬ ਤੋਂ ਉੱਚੀਆਂ ਇਹਨਾਂ ਦੀਆਂ ਥਾਵਾਂ। ਇੱਕ ਮਾਂ ਮੇਰੀ ਬੋਲੀ ਮਾਂ ਹੈ, ਗੁਰੂਆਂ ਪੀਰਾਂ ਵਾਲੀ, ਫੁੱਲ ਵਰਗੀ ਗੁੜ ਤੋਂ ਮਿੱਠੀ, ਰਾਂਝਿਆਂ ਹੀਰਾਂ ਵਾਲੀ। ਇਸ ਮਾਂ ਦਿੱਤੀ ਉੱਚ ਵਿੱਦਿਆ, ਵਾਰਸ ਮੀਰਾਂ ਵਾਲੀ। ਇਸ ਮਾਂ ਸੰਗ ਜੋ ਕਰੇ ਗੱਦਾਰੀ, ਜੀਏ ਨਿਥਾਵਾਂ ਮਰੇ ਨਿਥਾਵਾਂ। ਮਾਵਾਂ ਇਹ ਮਾਵਾਂ, ਮਾਵਾਂ ਠੰਡੀਆਂ ਛਾਵਾਂ, ਰੱਬ ਤੋਂ ਉੱਚੀਆਂ ਇਹਨਾਂ ਦੀਆਂ ਥਾਵਾਂ। ਮਾਵਾਂ ਇਹ ਮਾਵਾਂ ਠੰਡੀਆਂ ਛਾਵਾਂ, ਰੱਬ ਤੋਂ ਉੱਚੀਆਂ ਇਹਨਾਂ ਦੀਆਂ ਥਾਵਾਂ। ਆਸ ਕਰਦੀ ਹਾਂ ਤੁਹਾਨੂੰ ਇਹ ਕਵਿਤਾ ਪਸੰਦ ਆਈ ਹੋਵੇਗੀ। ਆਪ ਸਭ ਦੇ ਅੱਗੇ ਮੇਰੀ ਅਪੀਲ ਹੈ ਕਿ ਆਪਣੀਆਂ ਇਹਨਾਂ ਤਿੰਨਾਂ ਮਾਵਾਂ ਦੀ ਕਦਰ ਕਰੋ, ਆਪਣੀ ਧਰਤੀ ਮਾਂ, ਮਾਂ ਜਨਨੀ ਤੇ ਮਾਂ ਬੋਲੀ ਦੀ ਕਦਰ ਕਰੋ। ਹਮੇਸ਼ਾ ਇਹਨਾਂ ਨੂੰ ਭੁੱਲੋ ਨਾ। ਜੇਕਰ ਤੁਹਾਨੂੰ ਇਹ ਕਵਿਤਾ ਪਸੰਦ ਆਈ ਹੈ, ਲਾਈਕ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਔਨ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚੇ। ਧੰਨਵਾਦ।